ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀ ਵਾਪਸੀ ਦਾ ਅੱਜ ਅੰਤਿਮ ਦਿਨ। ਚੋਣਾਂ ਦੇ ਲਈ ਨਾਂ ਵਾਪਸ ਲੈਣ ਦਾ ਆਖਰੀ ਦਿਨ ਅੱਜ। ਉਮੀਦਵਾਰਾਂ ਨੂੰ ਜਾਰੀ ਹੋ ਜਾਣਗੇ ਚੋਣ ਨਿਸ਼ਾਨ। ਪੰਜਾਬ ਚੋਣ ਕਮਿਸ਼ਨ ਜਾਰੀ ਕਰੇਗਾ ਚੋਣ ਨਿਸ਼ਾਨ। ਪੰਦਰਾਂ ਅਕਤੂਬਰ ਨੂੰ VOTING। ਦੋ ਕਰੋੜ ਦੀ ਬੋਲੀ ਵਾਲੇ ਪਿੰਡ ਦੇ ਵਿੱਚ ਫਾਇਰਿੰਗ। ਪਿੰਡ ਹਰਦੋਵਾਲ ਦੇ ਵਿੱਚ ਚੱਲੀਆਂ ਗੋਲੀਆਂ, ਛੇ ਸੱਤ ਬਦਮਾਸ਼ਾਂ ਨੇ ਘਰ ਤੇ ਕੀਤੀ ਤਾਬੜਤੋੜ ਫਾਇਰਿੰਗ। ਟਰੈਕਟਰ ਦੀ ਵੀ ਕੀਤੀ ਭੰਨਤੋੜ। ਪਰਿਵਾਰ ਨਾਲ ਨੌਜਵਾਨਾਂ ਦੀ ਹੋਈ ਸੀ ਬਹਿਸ। ਬਠਿੰਡਾ ਦੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥਣਾਂ ਨੇ ਕੀਤੀ ਖੁਦਕੁਸ਼ੀ। ਹੋਸਟਲ ਦੇ ਕਮਰੇ 'ਚ ਫਾਹਾ ਲੈ ਕੇ ਦਿੱਤੀ ਜਾਨ। ਘਟਨਾ ਵੇਲੇ ਕਮਰੇ ਦੇ ਵਿੱਚ ਇਕੱਲੀ ਸੀ ਕੁੜੀ। ਛੁੱਟੀਆਂ ਦੇ ਚਲਦੇ ਰੂਮਮੇਟ ਗਈਆਂ ਹੋਈਆਂ ਸੀ ਘਰ। ਲੁਧਿਆਣਾ ਵਿੱਚ ਈਡੀ ਦੀ ਵੱਡੀ ਰੇਡ। ਆਪ ਦਾ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਦੇ ਘਰ ਈਡੀ ਦੀ ਰੇਡ। ਰੀਅਲ ਐਸਟੇਟ ਕਾਰੋਬਾਰੀ ਹੇਮੰਤ ਸੂਦ ਦੇ ਘਰ ਵਿੱਚ ਵੀ ਈਡੀ ਦੀ ਛਾਪੇਮਾਰੀ। ਰੀਅਲ ਐਸਟੇਟ ਕਾਰੋਬਾਰ ਨਾਲ ਸੰਬੰਧਿਤ ਨੇ ਦੋਵੇਂ ਕਾਰੋਬਾਰੀ। ਈਡੀ ਦੀ ਰੇਡ ਨੂੰ ਲੈ ਕੇ ਆਪ ਦਾ ਕੇਂਦਰ ਸਰਕਾਰ ਦਾ ਨਿਸ਼ਾਨਾ। ਮੋਦੀ ਜੀ ਨੇ ਖੁੱਲੇ ਛੱਡੇ ਆਪਣੇ ਤੋਤਾ ਮੈਨਾ। ਈਡੀ ਦੇ ਅਧਿਕਾਰੀ ਕਰ ਚੁੱਕੇ ਆਪ ਮੈਂਬਰਾਂ ਦੇ ਟਿਕਾਣਿਆਂ ਤੇ ਰੇਡ। ਰੇਡ ਕਰਨ ਤੇ ਕਿਤੇ ਵੀ ਕੁਝ ਨਹੀਂ ਮਿਲਿਆ, ਸਿਸੋਦੀਆ ਨੇ ਕਿਹਾ। ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਗੈਰ ਕਾਨੂੰਨੀ ਹਥਿਆਰਾਂ ਦੇ ਮੋਡਿਊਲ ਦਾ ਪਰਦਾਫਾਸ਼। ਜੱਗਾ ਧੂਰਕੋਟ ਗਿਰੋਹ ਦੇ ਸੱਤ ਕਾਰਕੁਨਾਂ ਨੂੰ ਕੀਤਾ ਗ੍ਰਿਫਤਾਰ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ ਜੱਗਾ ਧੂਰਕੋਟ ਗੈਂਗ। ਐਨਐਸਜੀ ਦੀ ਮੌਕ ਡਰਿਲ। ਪੰਜਾਬ ਵਿਧਾਨ ਸਭਾ ਦੇ ਵਿੱਚ ਉਤਰੇ ਐਨਐਸਜੀ ਕਮਾਂਡੋਜ਼। ਬੰਦਕਾਂ ਨੂੰ ਬਚਾਉਣ ਦੇ ਲਈ ਐਨਐਸਜੀ ਦਾ ਆਪਰੇਸ਼ਨ ਗਾਂਡੀਵ ਛੇ। ਐਨਐਸਜੀ ਦੇ ਮੌਕ ਡਰਿਲ ਦੇ ਵਿੱਚ ਚੰਡੀਗੜ੍ਹ ਪੁਲਿਸ ਵੀ ਸ਼ਾਮਿਲ। ਨਸ਼ਾ ਵੇਚਣ ਤੋਂ ਰੋਕਣ ਤੇ ਹੋਈ ਝੜਪ। ਦੋ ਧਿਰਾਂ ਵਿਚਾਲੇ ਚੱਲੇ ਜ਼ਬਰਦਸਤ ਇੱਟਾਂ ਰੋੜੇ। ਦੋਵਾਂ ਧਿਰਾਂ ਦੇ ਚਾਰ ਲੋਕ ਹੋਏ ਜ਼ਖਮੀ। ਹਮਲੇ ਦੀ ਸੀਸੀਟੀਵੀ ਆਈ ਸਾਹਮਣੇ। ਸ਼੍ਰੀ ਕਰਤਾਰਪੁਰ ਕੋਰੀਡੋਰ ਤੋਂ ਦੂਰਬੀਨ ਹਟਾਏ ਜਾਣ ਦਾ ਮਾਮਲਾ। ਦੂਰਬੀਨ ਹਟਾਏ ਜਾਣ ਕਾਰਨ ਸੰਗਤ ਨਿਰਾਸ਼ ਹੋ ਕੇ ਮੁੜ ਰਹੀ ਵਾਪਸ। ਦੂਰਬੀਨ ਸੇਵਾ ਮੁੜ ਸ਼ੁਰੂ ਤੋਂ ਸ਼ੁਰੂ ਕਰਨ ਦੀ ਕੀਤੀ ਜਾ ਰਹੀ ਮੰਗ। ਦੂਰਬੀਨ ਹਟਾਉਣ ਦਾ ਨਹੀਂ ਦਿੱਤਾ ਜਾ ਰਿਹਾ ਕੋਈ ਵਾਜਿਬ ਕਾਰਨ। ਭਿਖਾਰੀਆਂ ਨੂੰ ਭੀਖ ਦੇਣ ਵਾਲੇ ਹੋ ਜਾਓ ਸਾਵਧਾਨ। ਭਿਖਾਰੀ ਭੀਖ ਦੇ ਲਈ ਅਪਣਾ ਰਹੇ ਕਈ ਤਰ੍ਹਾਂ ਦੇ ਹਥਕੰਡੇ। ਵਿਸਾਖੀ ਦੇ ਸਹਾਰੇ ਅਪਾਹਿਜ ਭਿਖਾਰੀ ਮੰਗ ਰਹੇ ਸੀ ਭੀਖ। ਪਰਦਾਫਾਸ਼ ਹੋਣ ਤੇ ਵਿਸਾਖੀ ਛੱਡ ਕੇ ਭੱਜਿਆ। ਲੋਕ ਕਰ ਰਹੇ ਜੇ ਧੋਖੇਬਾਜ਼ਾਂ ਖਿਲਾਫ ਕਾਰਵਾਈ ਦੀ ਮੰਗ।